ਜਾਵੇ, ਜੋ ਉਹਨੂੰ ਤੰਗ ਕਰਦੇ ਸੀ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ। ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਮੇਰੇ ਪੁੱਤਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
1:30 ਵਜੇ ਅਸੀਂ ਖਾਣਾ ਖੁਣਾ ਖਾ ਕੇ ਸੁੱਤੇ ਹੈਗੇ ਆ। ਸੌਂਦੇ ਕਰਦੇ ਸਾਨੂੰ 2 ਵੱਜ ਗਏ। ਥੱਕੇ ਹੋਏ ਸੀ, ਕੰਮ ਤੋਂ ਆਏ ਸੀਗੇ। ਉਸ ਤੋਂ ਬਾਅਦ ਇਹਨੇ ਪਤਾ ਨਹੀਂ 3 ਵਜੇ, 2:30 ਵਜੇ ਕੀ ਸਟੈਪ ਚੁੱਕਿਆ, ਬਾਥਰੂਮ ਦੇ ਅੰਦਰ ਚਲਾ ਗਿਆ। ਪਤਾ ਨਹੀਂ ਕੀ ਚੀਜ਼ ਖਾਧੀ ਇਹਨੇ। ਤੇ ਅਸੀਂ ਸਵੇਰੇ 5:30 ਉੱਠੇ ਆ। ਇਹਦੀ ਮੰਮਾ 5:30 ਉੱਠੀ, ਉਹਨੇ ਵੇਖਿਆ ਬਾਥਰੂਮ ਦੇ ਵਿੱਚੋਂ ਆਵਾਜ਼ਾਂ ਆ ਰਹੀਆਂ ਹੈਗੀਆਂ ਤੇ ਉਹਨਾਂ ਨੇ ਸਾਨੂੰ ਫਟਾਫਟ ਉਠਾਇਆ। ਅਸੀਂ ਗੇਟ ਤੋੜਨ ਦੀ ਕੋਸ਼ਿਸ਼ ਕੀਤੀ, ਸਾਡੇ ਕੋਲ ਟੁੱਟਿਆ ਨਹੀਂ, ਅੱਧਾ ਪੌਣਾ ਘੰਟਾ ਗੇਟ ਤੋੜਨ ਤੇ ਲੱਗ ਗਿਆ। ਉਵੇਂ ਅਸੀਂ ਫਟਾਫਟ ਕੱਢਿਆ, ਕੱਢ ਕੇ ਅਸੀਂ ਇਹਨੂੰ 6 ਫੇਸ ਮੁਹਾਲੀ ਲੈ ਗਏ ਆ। ਉੱਥੋਂ ਇਹਨੂੰ ਦੇਖਦੇ ਹੋਏ ਕਿ ਬਹੁਤ ਜ਼ਿਆਦਾ ਸੀਰੀਅਸ ਹੈਗਾ ਹੈ, ਉਹਨਾਂ ਨੇ ਆਪਦੀ ਕਾਰਵਾਈ ਕਰਕੇ ਸਾਨੂੰ ਪੀਜੀਆਈ ਰੈਫਰ ਕਰਤਾ। ਪੀਜੀਆਈ ਇਲਾਜ ਚਾਲੂ ਹੋ ਗਿਆ। ਬਸ ਸਾਡੀ ਕਿਸਮਤ ਮਾੜੀ ਸੀਗੀ, ਆਖਰੀ ਦਮ ਨੇ ਉੱਥੇ ਡੈਥ ਹੋ ਗਈ। ਪੈਸਿਆਂ ਦਾ ਲੈਣ ਦੇਣ ਦਾ ਹੈਗਾ ਸੀਗਾ। ਮੁੰਡੇ ਨੇ ਕਿਸੇ ਨੂੰ ਕੋਈ ਮੰਨ ਲਓ ਪੈਸਾ ਹੈਗਾ ਸੀਗਾ, ਮੁੰਡੇ ਨੇ ਕਿਸੇ ਨੂੰ ਉਹਨਾਂ ਨੂੰ ਫੋਨ ਨੰਬਰ ਦਿੱਤਾ ਸੀਗਾ, ਉਹਨਾਂ ਨੇ ਮੁੰਡੇ ਨੇ ਕੰਟੈਕਟ ਕਰਾਇਆ ਸੀ, ਫੋਨ ਨੰਬਰ ਦਿੱਤਾ ਸੀਗਾ। ਬਸ ਉਹ ਬੰਦਿਆਂ ਨੇ ਉਹਨਾਂ ਨੇ ਪੈਸੇ ਉਹਨਾਂ ਨੇ ਮੋਹਿਤ ਨੂੰ ਦੱਸਿਆ ਵੀ ਨਹੀਂਗਾ, ਉਹਨਾਂ ਨੇ ਪੈਸੇ ਪਾਤੇ। ਉਹਨਾਂ ਨੇ ਫੋਨ ਬੰਦ ਕਰ ਲਏ। 15-20 ਦਿਨਾਂ ਬਾਅਦ ਫੋਨ ਬੰਦ ਕਰ ਲਏ। ਉਸ ਤੋਂ ਬਾਅਦ ਮੋਹਿਤ ਨੂੰ ਧਮਕੀਆਂ ਦੇਣ ਲੱਗ ਗਏ ਕਿ ਅਸੀਂ ਤੈਨੂੰ ਮਾਰ ਦਾਂਗੇ, ਸਾਡੇ ਪੈਸੇ ਤੂੰ ਮੰਨ ਲਓ ਸਾਨੂੰ ਨੰਬਰ ਦਿੱਤਾ ਸੀ, ਤੇਰੇ ਤੋਂ ਪੈਸੇ ਲੈਣੇ ਆ ਅਸੀਂ।
ਕਿੰਨੇ ਪੈਸਿਆਂ ਦਾ ਮਾਮਲਾ ਸੀ ਪੂਰਾ?
90,000 ਦਾ ਰੌਲਾ ਸੀ ਜੀ। ਇਹ 2-3 ਦਿਨਾਂ ਤੋਂ ਬਹੁਤ ਜ਼ਿਆਦਾ ਹਰੇਸਮੈਂਟ ਕਰ ਰਹੇ ਸੀਗੇ, ਬਹੁਤ ਫੋਨ ਕਰੀ ਜਾਂਦੇ ਸੀਗੇ ਕਿ ਤੇਰੇ ਪਰਿਵਾਰ ਨੂੰ ਚੱਕ ਲਾਂਗੇ, ਤੈਨੂੰ ਚੱਕ ਲਾਂਗੇ, ਤੇਰੇ ਭਰਾ ਨੂੰ ਮਾਰ ਦਾਂਗੇ। ਇਹ ਇੰਨਾ ਪਰੇਸ਼ਾਨ ਹੋ ਗਿਆ ਸੀਗਾ ਕਿ 2 ਤਰੀਕ ਨੂੰ ਇਹ ਰਾਤ ਨੂੰ ਆਉਂਦਾ ਘਰੇ, ਸਹੀ ਸੀਗਾ, ਹੱਸਦਾ ਖੇਡਦਾ ਆਇਆ। 1-1:30 ਵਜੇ ਖਾਣਾ ਖਾਧਾ ਜੀ, 2 ਵਜੇ ਸੁੱਤੇ ਆ। ਕੰਮ ਤੋਂ ਆਏ ਸੀ, ਥੱਕੇ ਹੋਏ ਹੈਗੇ ਸੀਗੇ। ਸਾਨੂੰ ਨਹੀਂ ਪਤਾ ਚੱਲਿਆ ਕਿ ਮਤਲਬ 2 ਵਜੇ ਤੋਂ ਬਾਅਦ ਕਿੰਨੇ ਵਜੇ ਬਾਥਰੂਮ ਵੜਦਾ, ਕਿੰਨੇ ਵਜੇ ਨਹੀਂ ਵੜਦਾਗਾ। ਬਾਥਰੂਮ ਵੜ ਕੇ ਇਹਨੇ ਸਟੋਰੀ ਪਾਈ ਹੈ ਜੀ, ਮੈਂ ਕਿ ਮੈਂ ਸੁਸਾਈਡ ਕਰਨ ਲੱਗਿਆ ਜੀ। ਆਹ ਸਟੋਰੀ ਮੇਰੇ ਕੋਲੇ ਹੈਗੀ ਹੈ ਜੀ। ਆਹ ਤਿੰਨ ਲੜਕੇ ਹੈ ਜੀ, ਜਿਨ੍ਹਾਂ ਦੇ ਫੋਟੋਆਂ, ਮੋਬਾਈਲ ਨੰਬਰ ਤੱਕ ਪਾਏ ਹੋਏ ਆ ਜੀ, ਕਿ ਮੈਂ ਤੰਗ ਪਰੇਸ਼ਾਨ ਹੋ ਕੇ।
ਇਹ ਸੋਸ਼ਲ ਮੀਡੀਆ ਤੇ ਪਾਇਆ ਸਾਰਾ?
ਹਾਂਜੀ, ਇਹ ਹਰ ਇੱਕ ਕੋਲ ਪਹੁੰਚਿਆ ਹੋਇਆ ਜੀ।
ਕੰਮ ਠੀਕ।